ਅ, ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਬੰਦਿਆਂ ਵੱਲੋਂ ਟਰੈਕਟਰਾਂ ਦੇ ਉੱਪਰ ਹੁੱਲੜਬਾਜੀ ਕੀਤੀ ਜਾ ਰਹੀ ਸੀਗੀ। ਇਹ ਜਿਹੜਾ ਸਾਡਾ ਤਿੰਨ ਦਿਨੀ ਜਿਹੜਾ ਸਾਡਾ ਮੇਲਾ ਹੁੰਦਾ ਸੂਸਾ ਪਿੰਡ ਥਾਣਾ ਬੁੱਲੋਵਾਲ ਵਿਖੇ, ਉਹਦੇ ਵਿੱਚ ਅ, ਜਿਹੜਾ ਮੇਨ ਫੰਕਸ਼ਨ ਵਾਲੀ ਏਰੀਆ ਸੀਗੀ, ਉਸ ਤੋਂ ਤਕਰੀਬਨ ਚਾਰ ਕੁ ਕਿਲੋਮੀਟਰ ਹਟ ਕੇ ਕੁਝ ਇੱਕ ਟਰੈਕਟਰ ਦੇ ਉੱਪਰ ਨੌਜਵਾਨ ਜਿਹੜੇ ਸੀਗੇ ਹੁੱਲੜਬਾਜੀ ਕੀਤੇ ਸਾਡੇ ਨੋਟਿਸ 'ਚ ਆਏ ਸੀਗੇ, ਜਿੱਥੇ ਐਕਟ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਵੱਲੋਂ ਇਮੀਡੀਏਟਲੀ ਜਿਹੜਾ ਮੌਕੇ ਦੇ ਉੱਪਰ ਪੁੱਜ ਕੇ ਹੁੱਲੜਬਾਜ਼ਾਂ ਨੂੰ ਜਿਹੜਾ ਤਿੱਤਰ ਬਿੱਤਰ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਅਸੀਂ ਇੱਕ ਐਫ ਆਈ ਆਰ ਵੀ ਦਰਜ ਕੀਤੀ ਹੈ, ਐਫ ਆਈ ਆਰ ਨੰਬਰ ਸੱਠ ਪੰਦਰਾਂ ਪੰਜ ਪੱਚੀ ਨੂੰ, under section attempt to murder and obstructing the working of public servant। ਇਹਦੇ ਵਿੱਚ ਜਿਹੜੇ ਹੈਗੇ ਆਪਾਂ ਵੀਹ ਤੋਂ ਪੱਚੀ ਜਿਹੜੇ ਹੈਗੇ ਆ ਨਾਮਾਲੂਮ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕੀਤਾ ਹੈ। ਇਹਦੇ ਵਿੱਚ ਆਪਾਂ ਦੋ ਟਰੈਕਟਰ ਵੀ ਰਾਉਂਡ ਅਪ ਕੀਤੇ ਹੈ ਤੇ ਫਰਦਰ ਜਿਹੜੀ ਹੈਗੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕਿੰਨੇ ਕੁ ਟਰੈਕਟਰ ਜਿਹੜੇ ਨਾਮਜ਼ਦ ਕੀਤੇ ਟੋਟਲ?
ਸਰ ਇਹ
ਦੇਖੋ, ਆਪਾਂ ਐਫ ਆਈ ਆਰ ਦੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਜਿਹੜੇ ਹੈਗੇ ਨਾਮਾਲੂਮ ਟਰੈਕਟਰਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ ਹੈ। ਇਹਦੇ ਵਿੱਚੋਂ ਆਪਾਂ ਦੋ ਟਰੈਕਟਰ ਜਿਹੜੇ ਹੈਗੇ ਰਾਉਂਡ ਅਪ ਕਰ ਲਏ। ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਟਰੈਕਟਰ ਜਿਹੜੇ ਹੈਗੇ ਉਹਨਾਂ ਨੂੰ ਵੀ ਆਪਾਂ ਰਾਉਂਡ ਅਪ ਕਰਾਂਗੇ।
ਸਰ, ਇਹ ਹੁੱਲੜਬਾਜ਼ੀ ਕਿਸ ਤਰ੍ਹਾਂ ਨਾਲ ਕਰ ਰਹੇ ਸੀ? ਕੋਈ ਸਟੰਟਬਾਜ਼ੀ ਕਰ ਰਹੇ ਸੀ ਜਾਂ ਇਹ ਕੋਈ ਗੇਮ ਵਗੈਰਾ ਖੇਡ ਰਹੇ ਸੀ?
ਅ, ਦੇਖੋ, ਜਿ- ਜਿਵੇਂ ਵੀਡੀਓ ਤੋਂ ਪ੍ਰਤੀਤ ਹੋ ਰਿਹਾ ਹੈ, ਇਹ ਟਰੈਕਟਰਾਂ ਦੇ ਉੱਪਰ ਸਟੰਟਬਾਜ਼ੀ ਸੌਰਟ ਆਫ ਕਰ ਰਹੇ ਸੀਗੇ ਤੇ ਇਹਦੇ ਵਿੱਚ ਅ, ਕਿਸੇ ਸਾਡੇ ਮੁਲਾਜ਼ਮ ਨੂੰ ਜਿਹੜੇ ਮੌਕੇ ਦੇ ਉੱਪਰ ਪ੍ਰੈਜ਼ੈਂਟ ਸੀਗੇ ਉਹਨਾਂ ਨੂੰ ਨੁਕਸਾਨ ਵੀ ਹੋ ਸਕਦਾ ਸੀ ਇਸ ਇਸ ਚੀਜ਼ ਦੇ ਵਿੱਚ। ਉਹ ਉਸ ਨੂੰ ਧਿਆਨ ਰੱਖਦੇ ਹੋਏ ਅਸੀਂ ਅਟੈਂਪਟ ਟੂ ਮਰਡਰ ਦਾ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ।